ਗੁਲਸ਼ਨ ਕੁਮਾਰ ਹੈ ਜੀ।
ਅਹ ਕਿੰਨੇ ਨੰਬਰ ਦੁਕਾਨ ਹੈ ਜੀ ਆਪਣੀ?
ਮੇਰੀ ਅਨਾਜ ਮੰਡੀ ਚੌਵੀ ਨੰਬਰ ਦੁਕਾਨ ਹੈ ਜੀ।
ਇਹ ਅੱਜ ਬਾਈ ਜੀ ਹੁਣੀ ਆਹ ਜੀਰੀ ਲੈ ਕੇ ਆਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਹਾਡਾ?
ਬਸ ਜੀਰੀ ਸਵੇਰੇ ਨੌ ਕੁ ਵਜੇ ਲਿਆ ਸੀ ਜੀ ਇਹ ਅੱਜ। ਉਸ ਵੇਲੇ ਤਾਂ ਮੌਸਮ ਖਰਾਬ ਸੀ, ਪਰ ਪਰਮਾਤਮਾ ਦੀ ਮਿਹਰ ਹੋਈ, ਮੌਸਮ ਸਾਫ਼ ਹੋ ਗਿਆ, ਜੀਰੀ ਸੁੱਕ ਗਈ ਤੇ ਇਹਨਾਂ ਦੀ ਰੇਟ ਅਸੀਂ ਬੋਲੀ ਕਰਾਤੀ ਜੀ। ਰੇਟ ਲੱਗਿਆ ਇਹਨਾਂ ਦਾ ਬੱਤੀ ਸੌ ਰੁਪਈਆ, ਬਹੁਤ ਵਧੀਆ ਰੇਟ ਲੱਗ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਪਿਛਲੇ ਸਾਲ ਇਹਦੇ ਮੈਂ ਬਾਸਮਤੀ ਦਾ ਕੀ ਰੇਟ ਸੀ ਅੱਜ ਕੱਲ੍ਹ?
ਪਿਛਲੇ ਸਾਲ ਰੇਟ ਘੱਟ ਸੀ ਜੀ, ਪੱਚੀ ਸੌ ਤੋਂ ਲੈ ਕੇ ਸਤਾਈ ਅਠਾਈ ਸੌ ਰੁਪਈਆ ਰੇਟ ਸੀ।
ਅੱਛਾ।
ਪਿਛਲੇ ਸਾਲ ਨਾਲੋਂ ਐਤਕੀ ਰੇਟ ਵੱਧ ਹੈ ਜੀ, ਬੱਤੀ ਤੇਤੀ ਸੌ ਰੁਪਏ ਵਿਕ ਰਹੀ ਹੈ ਜੀਰੀ। ਜ਼ਿਮੀਂਦਾਰ ਸਮਝੋ ਖੁਸ਼ ਹੈ ਜੀ ਜੀਰੀ ਵੇਚ ਕੇ। ਹਾਂਜੀ।
ਤੇ ਸਰ, ਸਰਕਾਰੀ ਖਰੀਦ ਕਦੋਂ ਸ਼ੁਰੂ ਹੋਣੀ ਹੈ ਜੀ?
ਸਰਕਾਰੀ ਤਕਰੀਬਨ ਪੰਦਰਾਂ ਤਰੀਕ ਤੋਂ ਕਹਿ ਰਹੇ ਹਾਂ ਜੀ, ਪੰਦਰਾਂ ਜਾਂ ਸੋਲਾਂ ਤਰੀਕ ਤੋਂ ਸ਼ੁਰੂ ਹੋਏਗੀ ਜੀ।
ਜਿਸ ਤਰ੍ਹਾਂ ਅੱਜ ਜਿਹੜੀ ਹੈ ਪਹਿਲੀ ਫਸਲ ਮੰਡੀ ਦੇ ਵਿੱਚ ਪਹੁੰਚੀ ਹੈ ਜੀ, ਕਿਸ ਤਰ੍ਹਾਂ ਦਾ?
ਇਹ ਜੀਰੀ ਪੰਦਰਾਂ ਸੌ ਨੌ ਹੈ ਜੀ, ਇਹਨੂੰ ਗਵਰਨਮੈਂਟ ਨਹੀਂ ਪਰਚੇਜ ਕਰਦੀ, ਇਹ ਪ੍ਰਾਈਵੇਟ ਵਿਕਦੀ ਹੈ ਜੀ। ਤੇ ਅੱਜ ਅਸੀਂ ਪ੍ਰਾਈਵੇਟ ਸਮਝੋ ਜਿਹੜੇ ਵਪਾਰੀ ਸੀ ਲੈਣ ਵਾਲੇ, ਸਾਰੇ ਪ੍ਰਾਈਵੇਟ ਵਪਾਰੀ ਬੁਲਾਏ ਤੇ ਕਮੇਟੀ ਦੀ ਹਾਜ਼ਰੀ ਦੇ ਵਿੱਚ, ਮਾਰਕੀਟ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਦੀ ਬੋਲੀ ਕਰਾਈ।
ਮੈਂ ਕਹਿ ਸਕਦੇ ਹਾਂ ਜੀ ਪੰਜਾਬ ਦੀ ਪਹਿਲੀ ਬੋਲੀ ਹੈ ਜੀ ਇਹ।
ਹਾਂਜੀ, ਇਹ ਸਮਝੋ ਰਾਜਪੁਰਾ ਤਕਰੀਬਨ ਕਿਤੇ ਮੰਡੀ 'ਚ ਪਹਿਲਾਂ ਆਈ ਤਾਂ ਨਹੀਂ, ਸਭ ਤੋਂ ਪਹਿਲੇ ਜਿਹੜੀ ਬੋਲੀ ਲੱਗੀ ਹੈ ਰਾਜਪੁਰਾ ਅਨਾਜ ਮੰਡੀ 'ਚ ਲੱਗੀ ਹੈ, ਅੱਜ ਪਹਿਲੀ ਵਾਰੀ ਜੀਰੀ ਹੈ।
ਰਾਜਪੁਰਾ ਕਿ ਮੈਨੂੰ ਲੱਗਦਾ ਸਾਰੇ ਪੰਜਾਬ 'ਚ ਹੀ ਹੋਣੀ ਜੀ, ਕਿਉਂਕਿ ਪ- ਸਾਰਾ ਪੰਜਾਬ ਤਾਂ ਡੁੱਬਿਆ ਪਿਆ ਪਾਣੀ 'ਚ।
ਹਾਂ, ਕਿਸੇ ਕੋਲ ਕਿਸੇ ਦੀ ਜੀਰੀ ਨਹੀਂ।
ਮਤਲਬ ਬਹੁਤ ਵੱਡੀ ਗੱਲ ਹੈ ਅੱਜ ਇਸ ਮੌਸਮ ਦੇ ਵਿੱਚ ਤੇ ਤੁਸੀਂ ਜੀਰੀ ਵੱਢ ਕੇ ਲੈ ਕੇ ਆਏ।
ਅੱਜ- ਸਾਡੇ ਸਾਡੇ ਰਾਜਪੁਰੇ ਹਜੇ ਤੱਕ ਪਹਿਲੇ ਕਿਸੇ ਦੀ ਜੀਰੀ ਨਹੀਂ ਆਈ ਜੀ, ਅੱਜ ਪਹਿਲੀ ਢੇਰੀ ਜਿਹੜੀ ਆਈ ਹੈ ਸਾਡੀ ਦੁਕਾਨ ਤੇ ਆਈ ਹੈ ਅਨਾਜ ਮੰਡੀ ਚੌਵੀ ਨੰਬਰ ਤੇ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਪਰਮਾਤਮਾ ਵੀ ਬਾਰਿਸ਼ ਬੰਦ ਕਰ ਦੇ, ਫਲੱਡ ਬੰਦ ਕਰ ਦੇ, ਜ਼ਿਮੀਂਦਾਰ ਦੇ ਪੱਲੇ ਜਿਹੜੀ ਫਸਲ ਹੈ ਉਹਨਾਂ ਦੇ ਪੱਲੇ ਦਾਣੇ ਪੈ ਜਾਣ। ਪਹਿਲਾਂ ਹੀ ਸਾਰਾ ਪੰਜਾਬ ਆਪਣਾ ਡੁੱਬਿਆ ਪਿਆ ਇੱਥੇ ਜੀ।
ਬਲਕਾਰ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਹੈ ਜੀ ਆਪਣਾ?
ਚਵਾਂਸਾ ਪਿੰਡ ਹੈ ਜੀ।
ਤੇ ਅੱਜ ਤੁਸੀਂ ਜਿਹੜੀ ਇਹ ਫਸਲ ਲੈ ਕੇ ਪਹੁੰਚੇ ਹੋ ਜੀ ਮੰਡੀ ਦੇ ਵਿੱਚ, ਉਹਦੇ ਬਾਰੇ ਜਾਣਕਾਰੀ।
ਇਹਦੇ ਬਾਰੇ ਬਾਈ ਜਾਣਕਾਰੀ
ਇਹ ਇਹ ਹਾਂ ਜੀ, ਇਹ ਆਪਣੀ ਪੰਦਰਾਂ ਸੌ ਨੌ ਵੈਰਾਈਟੀ ਹੈ ਜੀ। ਇਹ ਪੰਜ ਜੂਨ ਨੂੰ ਲੱਗੀ ਸੀ ਖੇਤ 'ਚ, ਇਹ ਹੁਣ ਅਸੀਂ ਕੱਲ ਵੱਢੀ ਹੈ। ਕੱਲ ਵੀ ਬਾਰਿਸ਼ਾਂ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀਆਂ। ਕੱਲ ਚੈਨ ਵਾਲੀ ਮਸ਼ੀਨ, ਛੋਟੀ ਮਸ਼ੀਨ ਮੰਗਵਾਈ, ਚੈਨ ਵਾਲੀ ਮਸ਼ੀਨ ਨਾਲ ਪਾਣੀ ਚੋਂ ਵੱਢੀ ਹੈ। ਪਾਣੀ ਖੜਿਆ, ਪਾਣੀ ਸਾਰੇ ਹੀ ਫਿਰ ਰਿਹਾ ਜੀ, ਚਾਰ ਚਾਰ ਫੁੱਟ, ਸਾਰੇ ਪੰਜਾਬ ਮਾ ਬੁਰਾ ਹਾਲ ਹੈ ਜੀ।
ਹਾਂ ਜੀ ਹਾਂ।
ਹਾਂ।
ਤੇ ਇਹ ਫਿਰ ਚਾਈਨਾ ਚਾਈਨਾ ਵਾਲੀ
ਚੈਨ ਵਾਲੀ ਮਸ਼ੀਨ ਨਾਲ ਪਾਣੀ ਚੋਂ ਵੱਢੀ ਹੈ ਜੀ।
ਇਹ ਫਿਰ ਗਿ- ਗਿੱਲੀ ਵੀ ਹੋਣੀ ਮਾੜੀ ਮੋਟੀ?
ਨਹੀਂ ਜੀ, ਮਤਲਬ ਖੜੀ ਜੀਰੀ ਦੀ, ਉਹਨਾਂ ਪਾਣੀ ਮਾ ਇਸ ਤਰ੍ਹਾਂ ਫੁੱਟ ਫੁੱਟ ਕੇ ਪਾਣੀ ਖੜਿਆ ਹੈਗਾ ਉੱਪਰ ਤੇ ਆਪਣੀ ਬੱਲਾ ਬੱਲਾ ਸੁੱਕੀਆਂ ਸੁੱਕੀਆਂ ਵੱਢ ਲਈਆਂ।
ਉਹ ਕਰ ਲਿਆ ਤੁਸੀਂ, ਕੀ ਨਾਂ ਹੈ ਆਪਣਾ, ਇਹਦੀ ਬੋਲੀ ਹੋ ਗਈ?
ਹਾਂ ਜੀ, ਬੋਲੀ ਹੋ ਗਈ।
ਕੀ ਰੇਟ ਲੱਗੀ ਜੀ?
ਇਹ ਬੱਤੀ ਸੌ ਰੁਪਏ ਲੱਗੀ।
ਪਿਛਲੇ ਸਾਲ ਕੀ ਸੀਗਾ ਜੀ, ਕਿਵੇਂ ਦਾ ਰਿਸਪੌਂਸ ਰਿਹਾ ਇਸ ਵਾਰ?
ਪਿਛਲਾ ਸਤਾਈ ਅਠਾਈ ਸੌ।
ਪਿਛਲੇ ਸਾਲ ਰੇਟ ਘਟਦਾ ਜੀ, ਪਿਛਲੇ ਸਾਲ ਸਤਾਈ ਅਠਾਈ ਸੌ ਦਾ, ਹੁਣ ਵਧੀਆ ਰਿਹਾ ਰੇਟ, ਇੱਕ ਬੱਤੀ ਸੌ ਰੁਪਏ ਰੇਟ ਹੈ ਜੀ।
ਅਹ ਜਿਸ ਤਰ੍ਹਾਂ ਲਗਾਤਾਰ ਕੁਦਰਤੀ ਮਾਰ ਕਿਸਾਨਾਂ ਦੇ ਉੱਪਰ ਪੈ ਰਹੀ ਹੈ ਜੀ, ਉਹਦੇ ਬਾਰੇ ਕੀ?
ਉਹਦੇ ਬਾਰੇ ਵੀ ਬਹੁਤ ਪ੍ਰਮਾਤਮਾ ਨੂੰ ਬੜੀ ਮਿਹਰ ਕਰਨੀ ਚਾਹੀਦੀ ਹੈ। ਹੁਣ ਬੜਾ ਟਾਈਮ ਦੇ ਬਹੁਤ ਨੁਕਸਾਨ ਹੋ ਗਿਆ ਜੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਘ- ਲੋਕ ਘਰਾਂ ਤੇ ਬੇਘਰ ਹੋ ਗਏ। ਰੋਜ਼ ਮੀਂਹ, ਰੋਜ਼ ਪਾਣੀ, ਇੱਧਰ ਤਾਂ ਕੋਈ ਮਾਰ ਨਹੀਂ।
ਸਾਡੇ ਵੱਲ
ਸਾਡੇ ਏਰੀਏ
ਹੈਗੀ ਆ। ਘੱਗਰ ਦੀ ਮਾਰ ਬਹੁਤ ਹੋਊਗੀ।
ਹਾਂ ਜੀ ਹਾਂ।
ਫਿਰ ਉੱਥੇ ਪਾਣੀ ਦੇ ਵਿੱਚ ਖੜੀ ਖੜੀ ਹੋਰ ਫਸਲਾਂ ਡੁੱਬ ਡੁੱਬ ਕੇ ਆਉਣਗੀਆਂ।
ਹਾਂ ਜੀ ਹਾਂ।
ਅੱਛਾ, ਕਿੰਨੇ ਕਿੱਲੇ ਸੀ ਆਪਣੇ ਜੀਰੀ?
ਆਪਣੀ ਜੀ ਇਹ ਛੇ ਕਿੱਲੇ ਜੀਰੀ ਦੀ ਜੀ। ਹਾਂ ਇਹ ਆਪਣੇ ਛੇ ਤਾਂ ਇਹ ਜਿਹੜੀ ਹੈ ਜੀ ਪੱਕੀ ਵੇ ਵੱਢ ਲਈ, ਬਾਕੀ ਅਜੇ ਹੋਰ ਖੜੀ ਹੈ।
ਅੱਛਾ, ਕਿੰਨੀ ਪੱਕ ਗਈ? ਅੱਛਾ, ਇਹ ਕਿੰਨੇ ਕੁਇੰਟਲ ਹੋਣੀ ਹੈ?
ਤੇ ਹੋਊਗੀ ਸੱਤਰ ਕੁਇੰਟਲ ਜੀ।
ਮਾੜਾ ਮੋਟਾ ਕੁਝ ਪ- ਪ- ਪੱਲੇ ਪੈ ਜਾਊ ਕੁਝ?
ਹਾਂ ਜੀ, ਚਲ ਦੇਖੋ ਹੁਣ ਜੋ ਪ੍ਰਮਾਤਮਾ ਨੇ ਦਿਆ ਕੁਛ ਹੋਊਗੀ ਉਹ ਖੈਰ ਪੱਲੇ ਮਿਹਨਤ।
ਕੀ ਸਮੇਂ ਦੀਆਂ ਸਰਕਾਰਾਂ ਨੂੰ ਬਾਈ ਜੀ ਕੀ ਸੁਨੇਹਾ ਦੇਣਾ ਚਾਹ ਰਹੇ ਹੋ?
ਸਮੇਂ ਕੀ ਸਰਕਾਰਾਂ ਨੂੰ ਤਾਂ ਇਹੀ ਹੈ ਜੀ, ਮਾੜਾ ਮੋਟਾ ਇਹ ਪਾਣੀ ਆਗਾ, ਜਿਹੜੇ ਘੱਗਰ ਦਰਿਆ ਇਹਨਾਂ ਕਾ ਬੰਨਾ ਬੁੰਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ। ਜਿਹੜਾ ਪਾਣੀ ਆ ਕੇ ਖੁੱਲਾ ਡੁੱਲਾ ਮਾਰ ਕਰ ਰਿਹਾ ਫਸਲਾਂ ਨੂੰ, ਟੁੱਟ ਟੁੱਟ ਕੇ ਦਰਿਆ। ਜੇ ਆਪਣਾ ਬੰਦ ਠੀਕ ਹੋਵੇ, ਪਾਣੀ ਠੀਕ ਠਾਕ ਲੰਘ ਜਾਵੇ ਬੰਦਾ ਮਾਰੂ ਘੱਗਰ ਮਾਰੂ।
ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰ ਸਰਦਾਰ ਬਲਕਾਰ ਸਿੰਘ, ਜਿਹੜੇ ਪਿੰਡ ਆਪਣਾ ਹਲਕਾ ਡੇਰਾਬੱਸੀ ਤੋਂ ਨੇ, ਅੱਜ ਸਾਡੇ ਰਾਜਪੁਰੇ ਦੀ ਜਿਹੜੀ ਅਨਾਜ ਮੰਡੀ ਹੈਗੀ ਹੈ, ਸ਼ਾਪ ਨੰਬਰ ਚੌਵੀ ਗੋਬਿੰਦ ਰਾਮ ਵਿਜੇ ਕੁਮਾਰ ਜੀ ਦੀ ਦੁਕਾਨ ਤੇ ਝੋਨੇ ਦੀ ਪਹਿਲੀ ਫਸਲ ਲੈ ਕੇ ਆਏ ਸੀਗੇ। ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲੀ ਬੋਲੀ ਰਾਜਪੁਰਾ ਮਾਰਕੀਟ ਕਮੇਟੀ ਤੋਂ ਸ਼ੁਰੂ ਹੋ ਰਹੀ ਹੈ। ਮੈਂ ਉਹਨਾਂ ਨੂੰ ਇੱਥੇ ਆਉਣ 'ਤੇ ਉਹਨਾਂ ਦਾ ਸਵਾਗਤ ਵੀ ਕਰਦਾ ਅਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਹੈਗਾ। ਅਤੇ ਅੱਜ ਜਿਹੜੀ ਸਾਡੀ ਝੋਨੇ ਦੀ ਪਹਿਲੀ ਬੋਲੀ ਹੋਈ ਹੈਗੀ ਹੈ, ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਹੋਈ ਹੈਗੀ ਹੈ। ਮੈਂ ਬਤੌਰ ਰਾਜਪੁਰਾ ਮਾਰਕੀਟ ਕਮੇਟੀ ਦਾ ਚੇਅਰਮੈਨ ਹੋਣ ਹੋਣ ਦੇ ਨਾਤੇ ਅਤੇ ਪੰਜਾਬ ਸਰਕਾਰ ਵੱਲੋਂ ਸਰਦਾਰ ਬਲਕਾਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਰਿਆਂ ਨੂੰ, ਸਾਰੇ ਹੀ ਕਿਸਾਨ ਵੀਰਾਂ ਨੂੰ, ਆੜ੍ਹਤੀ ਵੀਰਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਇਹ ਝੋਨੇ ਦਾ ਆਉਣ ਵਾਲਾ ਸੀਜ਼ਨ ਹੈਗਾ, ਬੜੇ ਹੀ ਸੁਚਾਰੂ ਢੰਗ ਨਾਲ ਨੇਪਰੇ ਲਾਵਾਂਗੇ। ਅਤੇ ਮੇਰੀ ਕਿਸਾਨ ਵੀਰਾਂ ਨੂੰ ਅਪ ਬੇਨਤੀ ਹੈ ਕਿ ਜਿਹੜੀ ਉਹ ਝੋਨੇ ਦੀ ਫਸਲ ਹੈਗੀ ਹੈ, ਆਪਣੀ ਸੁਕਾ ਕੇ ਲੈ ਕੇ ਆਉਣ, ਤਾਂ ਜੋ ਉਹਨਾਂ ਦੇ ਆਉਂਦੇ ਸਾਰ ਉਹਨਾਂ ਦੀ ਬੋਲੀ ਹੋ ਸਕੇ ਅਤੇ ਉਹਨਾਂ ਨੂੰ ਪੈਸੇ ਪੈਸੇ ਦੀ ਅਦਾਇਗੀ ਟਾਈਮ ਸਿਰ ਹੋ ਸਕੇ। ਪੰਜਾਬ ਦੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਖਰੀਦ ਹੋਣੀ ਹੈ, ਉਹ ਪੰਦਰਾਂ ਸਤੰਬਰ ਤੋਂ ਸ਼ੁਰੂ ਹੋਣੀ ਹੈ।
ਅਮ ਜਿਸ ਤਰ੍ਹਾਂ ਦੇਖਿਆ ਜਾਵੇ ਜੇ ਇਹਨਾਂ ਸਭ ਸਾਰਾ ਪੰਜਾਬ ਪਾਣੀ ਡੁੱਬਿਆ ਹੋਇਆ, ਬਟ ਇਹ ਬਹੁਤ ਵੱਡੀ ਗੱਲ ਨਹੀਂ ਹੈਗੀ ਕਿ ਮਤਲਬ ਇੰਨੇ ਪਾਣੀ ਦੇ ਵਿੱਚੋਂ ਕਿਸਾਨ ਕੋਈ ਅਗਾਂਹ ਵਧੂ ਕਿਸਾਨ ਆਪਣਾ ਝੋਨਾ ਵੱਢ ਕੇ ਲੈ ਕੇ ਆਇਆ?
ਜੀ। ਦੇਖੋ, ਗੱਲ ਇੱਦਾਂ ਹੈਗੀ ਹੈ ਜੀ, ਜਿਹੜਾ ਸਾਡਾ ਬਾਰਡਰ ਇਲਾਕਾ ਹੈਗਾ ਪਾਕਿਸਤਾਨ ਦੇ ਨਾਲ ਲੱਗਦਾ, ਉੱਥੇ ਤਕਰੀਬਨ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਆਈ ਹੈਗੀ ਹੈ। ਜਿਹੜਾ ਆਪਣਾ ਇੱਧਰ ਇਲਾਕਾ ਹੈਗਾ, ਪਟਿਆਲਾ ਜ਼ਿਲ੍ਹਾ ਲਾ ਲਈਏ, ਅਤੇ ਥੋੜ੍ਹਾ ਜਿਹਾ ਪਾਣੀ ਦੀ ਮਾਰ ਤੋਂ ਬਚਾਅ ਹੈਗਾ। ਅਤੇ ਸਾਡੇ ਲਈ ਖੁਸ਼ੀ ਦੀ ਗੱਲ ਹੈਗੀ ਹੈ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਐਸੇ ਜਿਹੜਾ ਸੰਕਟ ਆਪਣਾ ਹੜ੍ਹਾਂ ਦਾ ਸੰਕਟ ਆਇਆ ਹੋਇਆ, ਉਹਦੇ ਵਿੱਚ ਹੜ੍ਹਾਂ ਸੰਕਟ ਚੱਲਦੇ ਹੋਏ ਵੀ ਸਾਡੇ ਜਿਹੜੇ ਰਾਜਪੁਰੇ ਜਿਹੜੇ ਨਵੇਂ ਆਪਣੇ ਅਨਾਜ ਮੰਡੀ ਦੇ ਵਿੱਚ ਝੋਨੇ ਫਸਲ ਲੈ ਕੇ ਆਏ।